ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਤੇ ਵੈਦਰ ਵੇਖੋ ਤੁਸੀਂ ਕਿਹੋ ਜਿਹਾ ਆ, ਕੁਛ ਨਹੀਂ ਅੱਗੇ ਦਿਸਦਾ, ਬਸ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਦਿਸਦਾ, ਜ਼ਿਆਦਾ ਨਹੀਂ ਦਿਸਦਾ। ਤੇ ਤੁਸੀਂ ਸਾਡੀ ਗੱਡੀ ਦੀ ਸਪੀਡ ਵੀ ਵੇਖ ਸਕਦੇ ਜੇ। ਸੋ ਇਹ ਵੈਸੇ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਅਸੀਂ ਚੱਲੇ ਹਾਂ ਅੱਜ ਅੰਮ੍ਰਿਤਸਰ ਏਅਰਪੋਰਟ ਤੇ। ਇਹਨਾਂ ਨੇ ਰਸਤੇ 'ਚ ਉਤਰ ਜਾਣਾ, ਇਹਨਾਂ ਨੂੰ ਕੋਈ ਅਰਜੈਂਟ ਕੰਮ ਹੈ, ਇਹਨਾਂ ਤੇ ਜਾਣਾ ਉੱਥੇ ਬਟਾਲੇ ਤੱਕ ਹੀ। ਬਾਕੀ ਅਸੀਂ ਤਿੰਨ ਮੈਂਬਰ ਜਿਹੜੇ ਆ ਉਹ ਜਾਵਾਂਗੇ ਅੰਮ੍ਰਿਤਸਰ। ਕੁਛ ਨਹੀਂ ਦਿਸਦਾ, ਥੋੜਾ ਜਿਹਾ ਮਾੜਾ ਜਿਹਾ ਵਿਜ਼ੀਬਲ ਆ, ਪਰ ਇਹ ਵੀ ਜਿਸ ਤਰ੍ਹਾਂ ਇਹ ਇੰਨੇ ਕੁ ਦੇ ਮੇਰੇ ਮੇਰੇ ਅਨੁਸਾਰ ਕਿ ਤੀਹ ਚਾਲੀ ਤੋਂ ਉੱਤੇ ਨਹੀਂ ਚੱਲਣਾ ਚਾਹੀਦਾ, ਪਰ ਇਹ ਅੱਸੀ ਨੱਬੇ ਤੇ ਪਹੁੰਚਣ ਡੇ ਆ। ਸੋ ਜਿਹੜੇ ਰਿਸ਼ਤੇਦਾਰ ਆ ਸਾਡੇ, ਉਹ ਨੋਟ ਕਰ ਲੈਣ ਜਰਾ ਕੁ। ਕਿਉਂ, ਕੀ ਗੱਲ, ਨਹਾ ਕੇ ਨਹੀਂ ਆਇਆ?
ਉਹ ਨਹਾਤਾ ਮੈਂ ਦੋ ਵਾਰੀ ਨਹਾਤਾ, ਦਾੜੀ ਨਿਕਲ ਅੱਜ।
ਕਹਿੰਦਾ ਕਹਿੰਦਾ ਮੈਂ ਨਹਾ ਕੇ ਆਇਆ ਵਾਂ, ਪਰ ਕੁਛ ਕੀ ਹੈ, ਛੇਤੀ ਛੇਤੀ ਚ ਕਾਹਲੀ ਇੰਨੀ ਪਈ ਕਿਉਂਕਿ ਪਾਪਾ ਨੂੰ ਆਪਾਂ ਡ੍ਰੌਪ ਕਰਨਾ ਹੀ ਬਟਾਲੇ। ਉਹਨਾਂ ਨੇ ਸੱਚੀ ਇੰਨਾ ਸਟ੍ਰੈਸ ਦਿੱਤਾ ਸਾਨੂੰ, ਇੰਨੀ ਗੱਡੀ ਤੇਜ਼ ਲਿਆਂਦੀ, ਤੇ ਪਰ ਜਿਹੜੇ ਜਿੱਥੇ ਟਾਈਮ ਤੇ ਪਹੁੰਚ ਰਹੇ ਉੱਥੇ, ਕਿਉਂਕਿ ਸਾਢੇ ਨੌ ਵੱਜ ਗਏ, ਹਾਂ ਨਹੀਂ ਦਸ ਉਹਨਾਂ ਨੂੰ ਇੱਥੇ ਹੀ ਵੱਜ ਗਏ, ਕਿਉਂਕਿ ਉਹ ਲੇਟ ਹੋ ਗਏ ਹੁਣ।
ਹੂੰ।
ਤੇ ਉਹਨਾਂ ਨੇ ਪਹੁੰਚਣਾ ਸੀ ਦਸ ਵਜੇ ਆਪਣੇ ਸਟਾਪੇਜ ਤੇ, ਜਿਹੜਾ ਮੇਨ ਜਿੱਥੇ ਜਾਣਾ ਹੈ। ਦਸ ਉਹਨਾਂ ਨੂੰ ਬਟਾਲੇ ਹੀ ਵੱਜ ਗਏ।
ਇਹਨੂੰ ਥੋੜਾ ਥੱਲੇ ਅੱਗੇ ਪਿੱਛੇ ਕਰੋ ਇਹਨੂੰ।
ਤੇ ਹੁਣ ਅਸੀਂ ਜਾ ਰਹੇ ਹਾਂ ਏਅਰਪੋਰਟ ਤੇ। ਤੇ ਸਾਡੇ ਅਸੀਂ ਲੈ ਲਿਆ ਬੁੱਕਾ, ਅਸੀਂ ਬਣਾ ਲਿਆ ਆ ਤੇ ਬੁੱਕਾ
ਬੁੱਕਾ। ਬੁੱਕਾ।
ਬੁੱਕਾ ਹੌਲੀ ਬੁੱਕਾ ਬੁੱਕ ਤੇ ਜਾਣ ਡਿਆ।
ਬੁੱਕਾ ਹੀ ਜਾਣਦੇ ਬੁੱਕਾ।
ਤੇ ਸੋ ਆ ਦਿਓ, ਆ ਦੇਖੋ ਜੀ, ਅਸੀਂ ਨਾ ਸਾਡੇ ਜਿਹੜਾ ਮੈਂਬਰ ਆ ਰਿਹਾ ਸੀ, ਤਾਂ ਮੈਂ ਦੱਸਿਆ ਕਿ ਅਸੀਂ ਜਾ ਰਹੇ ਏਅਰਪੋਰਟ ਤੇ, ਅੱਜ ਆਉਣਾ ਸਾਵਲ ਦੇ ਚਾਚਾ ਜੀ ਨੇ।
ਮੈਂ ਨਾ ਆਏ ਜਾ ਕੇ ਉੱਥੇ ਵੇਖੀਏ ਤੇ
ਤੇ ਮੈਂ ਕਿਹਾ ਮੰਮੀ ਤੁਸੀਂ ਚੱਲ ਜਾਓ, ਤੇ ਮੰਮੀ ਕਹਿੰਦਾ ਨਹੀਂ ਮੈਂ ਨਹੀਂ ਜਾਣਾ। ਤੇ ਮੇਰਾ ਧਿਆਨ ਅੱਗੇ ਧੁੰਦ ਵੱਲ ਹੀ ਆ, ਫੋਨ ਵੱਲ ਘੱਟ ਆ, ਕਿਉਂਕਿ ਧੁੰਦ ਬਹੁਤ ਜ਼ਿਆਦਾ।
ਧੁੰਦ ਵਾਕਈ ਬਹੁਤ ਜ਼ਿਆਦਾ।
ਤੇ ਉਹਨੂੰ ਧਿਆਨ ਨਾਲ ਪੁੱਤ। ਤੇ ਆਪਾਂ ਲੇਟ ਹੋ ਗਏ ਆ ਵੈਸੇ, ਚਲੋ ਕੋਈ ਗੱਲ ਨਹੀਂ।
ਮੈਂ ਬਹੁਤ ਆਰਾਮ ਨਾਲ ਚਲਾਉਣੀ।
ਉਹ ਵਿਚਾਰਾ ਸਾਡਾ ਭਰਾ ਬੜਾ ਹੌਸਲੇ ਵਾਲਾ ਆ, ਉਹਨੇ ਇਹ ਥੋੜੀ ਵੀ ਕਾਹਲੇ ਪੈ ਜਾਣਾ ਕਿ ਤੁਸੀਂ ਲੇਟ ਆਏ ਜੀ, ਉਹਨੇ ਵਿਚਾਰੇ ਨੇ ਕੁਛ ਨਹੀਂ ਕਹਿਣਾ। ਤੇ ਆਹ ਅਸੀਂ ਉਹਦੀ ਫੇਵਰਟ ਗੋਭੀ ਆ ਉਹਦੀ ਫੇਵਰਟ, ਸੋ ਅਸੀਂ ਜਿਹੜਾ ਨਾ ਇਹੀ ਲੈ ਕੇ ਚੱਲੇ ਆ ਉਹਦੇ ਵਾਸਤੇ।
ਇਹ ਤੇ ਹੈ ਨਾ, ਇਹ ਤਾਂ ਫੇਰ ਕਿਤੇ ਕੰਮ ਆਊਗੇ ਹਨਾ। ਫੁੱਲ ਲੈ ਜਾਂਦੇ, ਫੁੱਲ ਤੇ ਆ ਕੇ ਸੁੱਟਣੇ, ਫੁੱਲ ਤੇ ਓਨੀ ਦੇਰ ਹੀ ਆ ਕਿ ਜਿੰਨੀ ਦੇਰ ਆਪਾਂ ਉਹਨੂੰ ਡਾਹਣੀ ਨਾਲੋਂ ਤੋੜ ਦੇਣੀ ਆ, ਬਾਅਦ ਚ ਉਹ ਬੇਕਾਰ ਹੋ ਜਾਂਦੇ ਆ ਨਾ। ਸੋ ਇਹ ਤੇ ਜਿਹੜੇ ਫੁੱਲਾਂ ਫਾਲਾਂ ਵਾਲਾ ਕੰਮ, ਇਹ ਤੇ ਹੈਗਾ ਗੋਰਿਆਂ ਦਾ, ਸਾਡਾ ਪੰਜਾਬੀਆਂ ਦੇ ਤੇ ਸਿੱਧੇ ਸਾਦੇ ਕੰਮ ਆ। ਤੇ ਅਸੀਂ ਇਹ ਗੋਭੀ ਦੀ ਅਸੀਂ ਗੋਭੀ ਦੀ ਸਬਜ਼ੀ ਵੀ ਬਣਾ ਲੈਣੀ ਆ ਕੇ, ਨਾਲੇ ਅਗਲੇ ਨੂੰ ਆਪਾਂ ਦੇ ਵੀ ਦੇਣਾ ਹੈ ਹਨਾ, welcome ਵੀ ਕਰ ਦੇਣਾ।
ਮੈਂ ਤਾਂ ਕਹਿੰਦੇ ਇੱਕ ਅੱਧੀ ਇਹ ਇਹ ਗੋਭੀ ਦੀ ਸਬਜ਼ੀ ਬਣਾ ਕੇ ਦੇਣੀ ਉਹਨਾਂ ਨੂੰ।
ਇਹ ਇਹ ਗੋਭੀ ਦੀ ਸਬਜ਼ੀ ਜਾਂ ਚੌਲ ਬਣਨੇ ਆ। ਤੇ ਲੋਕੀ ਚਾਵਲ ਕਹਿੰਦੇ ਆ, ਅਸੀਂ ਚੌਲ ਕਹਿੰਦੇ ਆ, ਪੇਂਡੂ ਬੰਦੇ ਆ, ਸਿੱਧੀ ਜਿਹੀ ਗੱਲ ਆ।
ਚੌਲ।
ਚੌਲ, ਦਾਲ ਚੌਲ।
ਚੌਲ। ਕਈ ਕਈ ਕਹਿੰਦੇ ਕਈ ਕਹਿੰਦੇ ਨਹੀਂ, ਚੌਲ ਚੌਲ
ਹਾਂ, ਕਿ ਚਾਵਲ ਕਹਿੰਦੇ, ਚਾਵਲ, ਚੋਲ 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 ਖਾਂਦੇ ਆ।
ਚੌਲ।
ਸਾਡੇ ਤੇ ਚੌਲ ਆ ਵੀ, ਦਾਲ ਚੌਲ। ਤੇ ਸੋ ਹਨਾ ਸਵੀ ਸਾਵਲ ਦੇ ਚਾਚਾ ਜੀ ਨੂੰ ਲੈਣ ਚੱਲੇ ਆ ਤੇ ਅਸੀਂ ਤਿੰਨੇ ਮੈਂਬਰ ਆਏ ਆ ਦਲਜੀਤ ਦੀ ਸਕੂਲ। ਆਪਣੇ ਕਿਤੇ ਜ਼ਰੂਰੀ ਕੰਮ ਤੇ ਚਲ ਗਏ, ਦਾਦੀ ਮਾਮਾ ਕਹਿੰਦੇ ਕਿ ਮੈਂ ਘਰ ਰਹਿੰਦੀ ਆ, ਤੁਸੀਂ ਚੱਲ ਜਾਓ। ਸੋ ਧੁੰਦ ਬੜੀ ਆ ਤੇ ਥੋੜੇ ਜਿਹੇ ਲੇਟ ਹੋ ਗਏ ਆ। ਦੇਖੋ, ਵਾਹਿਗੁਰੂ ਵਾਹਿਗੁਰੂ।
ਇਹ ਰਿਆਲੀਆਂ ਨੂੰ ਨਾ ਪਾਲੀ ਮੜੀ ਜੀ।
ਬਸ ਠੀਕ ਆ, ਉਧਰ ਨੂੰ ਪਾਲਾ।
ਮਾੜਾ ਚਾਹ ਪਾਣੀ ਪੀ ਕੇ ਚੱਲਦੇ ਆ।
ਤੇ ਨਾਲ ਅਸੀਂ ਲੈ ਕੇ ਆਏ ਆ ਚਾਹ, ਤੇ ਅਸੀਂ ਆ ਵੇਖੋ ਨਾਲ ਰੱਖੀ ਆ ਚਾਹ ਰੱਖੀ ਨਾਲ, ਤੇ ਨਾਲ ਅਸੀਂ ਪਿੰਨੀਆਂ ਲਈਆਂ ਆ, ਤੇ ਨਾਲ ਲਿਆ ਅਸੀਂ ਹੋਰ ਕੀ ਪਾਇਆ ਸੀ ਮੈਂ, ਵੇਸਣ, ਹਾਂ ਘਰ ਦਾ ਬਣਿਆ ਹੋਇਆ ਵੇਸਣ, ਕਿ ਜੇ ਭੁੱਖ ਲੱਗੀ।
ਆਉਂਦੇ ਆ ਪਹਿਲਾਂ ਚਾਹ ਛਕਾਣੀ।
ਮੰਮੀ ਕਹਿੰਦੇ ਵੀ, ਪਹਿਲਾਂ ਮੈਂ ਸੋਚਿਆ ਰਹਿਣ ਦਿੰਦੇ, ਮੰਮੀ ਕਹਿੰਦੇ ਵੀ ਕਈ ਵਾਰ ਫੂਡ ਨਹੀਂ ਖਾਂਦਾ ਬੰਦਾ ਰਸਤੇ 'ਚ, ਕਿ ਚੰਗਾ ਨਹੀਂ ਹੁੰਦਾ, ਤੇ ਤੁਸੀਂ ਲੈ ਜਾਓ, ਕਿਉਂਕਿ ਉਹ ਲੰਡਨ ਤੋਂ ਅੰਮ੍ਰਿਤਸਰ ਡਾਇਰੈਕਟ ਫਲਾਈਟ ਆ ਨਾ, ਡਾਇਰੈਕਟ ਵਾਲੀ ਆ ਨਾ।
ਲੱਗਦਾ ਡਾਇਰੈਕਟ ਹੀ ਆ।
ਹਾਂ, ਨਹੀਂ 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 ਪੁੱਤ,
ਅੱਠ ਘੰਟੇ ਦੀ ਅੱਠ ਘੰਟੇ ਦੀ ਫਲਾਈਟ ਸਿੱਧੀ।
ਆ ਉਹੀ ਡਾਇਰੈਕਟ ਵਾਲੀ ਆ। ਸੋ ਆਪਾਂ ਫਿਰ ਲੈ ਲਈਆਂ, ਜਦੋਂ ਭੁੱਖ ਹੋਏਗੀ ਤੇ ਚਲੋ ਚਾਹ ਇਹਨਾਂ ਨੂੰ ਭੁੱਖ ਲੱਗ ਜਾਣੀ ਆ, ਉਹਨੂੰ ਵਿਚਾਰੇ ਨੂੰ ਲੱਗੇ ਜਾਂ ਨਾ ਲੱਗੇ, ਮੇਰੇ ਨਾਲ ਜਿਹੜੇ ਦੋ ਜਣੇ ਇਹਨਾਂ ਨੂੰ ਭੁੱਖ ਬੜੀ ਲੱਗਦੀ ਆ।
ਮੈਂ ਤਾਂ ਕੋਈ ਰੋਟੀ ਵੀ ਨਹੀਂ ਖਾ ਕੇ ਆਇਆ।
ਰੋਟੀ ਨਹੀਂ ਖਾ ਗਿਆ ਤੇ ਮੈਂ ਤਾਂ ਰੋਟੀ ਬਣਾਈ, ਇੰਡੀਕੇਟਰ ਦੇਣ ਡਿਆ ਕਿ ਉਹਨੇ ਇੱਧਰ ਨੂੰ ਜਾਣਾ, ਉਹਨੂੰ ਭਜਾਇਆ ਕਿ ਚੱਲ ਤੂੰ ਪਰੇ। ਤੇ ਨਿਆਣੇ ਧਿਆਨ ਨਹੀਂ ਦਿੰਦੇ, ਮੇਰਾ ਬੜਾ ਧਿਆਨ, ਮੈਨੂੰ ਪਿੱਛੇ ਇੰਨੀ ਟੈਨਸ਼ਨ ਰਹੀ ਕਿ ਇੰਨੀ ਤੇਜ਼ ਗੱਡੀ ਚਲਾਉਣ ਡਏ ਸੀ ਗੁਰਪ੍ਰਤਾਪ, ਤੇ ਮੈਂ ਤਾਂ ਹੀ ਉਹ ਵੀਡੀਓ ਕਲਿੱਪ ਰੱਖਿਆ ਕਿ ਸਾਰਿਆਂ ਨੂੰ ਪਤਾ ਲੱਗੇ ਤੇ ਰਿਸ਼ਤੇਦਾਰ ਫੋਨ ਕਰਕੇ ਕਹਿਣ ਕਿ ਕਾਕਾ ਸੰਭਲ ਜਾ, ਇਹ ਚੰਗੀ ਗੱਲ ਨਹੀਂ ਆ।
ਉਹਨੇ ਆਊਗਾ ਮੁੜ ਕੇ ਆਊਗੀ।
ਇੰਨੀ ਤੇਜ਼ ਗੱਡੀ, ਮਤਲਬ ਦਿਸਣ ਨਹੀਂ ਡਿਆ ਕੁਛ ਵੀ, ਤੇ ਇੰਨੀ ਫਾਸਟ ਲਿਆਏ। ਚਲੋ ਵਰੁਣ ਵੀ ਹੁਣ ਲੈ ਗਿਆ ਉੱਪਰ।
ਬਟ ਨਹੀਂ ਯਾਰ, ਡਰਾਈਵਰ ਨੂੰ ਆਪਣਾ ਆਪਣਾ ਐਕਸਪੀਰੀਅੰਸ ਹੁੰਦਾ ਵਾ।
ਓਹੋ, ਹੁਣ ਇਹਦੇ ਹੱਥ 'ਚ ਗੱਡੀ ਆ ਗਈ, ਇਹ ਹੁਣ ਆਪਣਾ ਐਕਸਪੀਰੀਅੰਸ ਦੱਸਣ ਲੱਗ ਪਿਆ। ਚਲੋ ਚੰਗੀ ਗੱਲ ਆ, ਦੱਸੀ ਜਾ।
ਨਹੀਂ, ਆਪਣਾ ਆਪਣਾ ਹੁੰਦਾ, ਉਹਨਾਂ ਨੇ ਕਾਫੀ ਚਿਰ ਗੱਡੀ ਚਲਾਈ, ਉਹਨਾਂ ਨੂੰ ਪਤਾ ਵਾ।
ਪਰ ਹੁਣ ਤੇ ਵਰੁਣ ਉਹਨਾਂ ਨੂੰ ਗੱਡੀ ਸੱਠ ਤੋਂ ਚਾਲੀ ਸੱਠ ਤੋਂ ਉੱਪਰ ਡਾਕਟਰ ਨੇ ਮਨਾ ਕੀਤਾ ਕਿ ਸੱਠ ਤੋਂ ਉੱਪਰ ਨਹੀਂ ਚਲਾਉਣੀ, ਤੇ ਉਹ ਧੁੰਦ ਦੇ ਵਿੱਚ ਹੀ ਅੱਸੀ ਨੱਬੇ ਤੇ ਭਜਾਈ ਲੈਂਦੇ ਆ।
ਚੱਲ।
ਚਲੋ ਪੁੱਛੀ ਆ ਤੁਹਾਨੂੰ ਆਪਣੇ ਫਿਰ ਘਰ ਦੀ ਰੌਣਕ ਨਾਲ।
ਕਿਉਂ?
ਹਾਂਜੀ।
ਸਾਡੇ ਘਰ ਦੀ ਰੌਣਕ ਆ। ਅੱਜ ਰਾਤ ਵੀ ਅਸੀਂ ਬੜਾ ਲੇਟ ਸੁੱਤੇ, ਬਸ ਇਹੀ ਗੱਲਾਂ ਕਰਦੇ ਰਹੇ ਕਿ ਅੱਜ ਰੌਣਕ ਲੱਗ ਜਾਣੀ, ਅੱਜ ਘਰ 'ਚ ਰੌਣਕ ਲੱਗ ਜਾਣੀ ਆ। ਪਰ ਇੱਥੇ ਤੇ ਲੱਗ ਜਾਣੀ, ਪਰ ਉੱਥੇ ਜਿਹੜੀ ਥੋੜੀ ਹੋ ਜਾਣੀ ਆ ਹਨਾ, ਉੱਥੇ ਰੌਣਕ ਬੇਰੌਣਕੀ ਹੋ ਜਾਣੀ ਆ।
ਵੇ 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 ਟਲਦੇ ਨਹੀਂ, ਜਿੱਦਾਂ ਥੱਲੇ ਆਏ ਉਧਰ ਪਤਾ ਲੱਗਣਾ ਇਹਨਾਂ ਨੂੰ।
ਤਾਂ ਵਾਹਿਗੁਰੂ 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 ਵਾਹਿਗੁਰੂ।
ਉਹ ਵੇਖੋ, ਸਾਫ ਪਤਾ ਲੱਗਣਾ ਗੱਡੀ ਆਣ ਡਈ ਆ, ਫਿਰ ਵੀ ਇਹਨਾਂ ਰਿਸਕ ਲੈਣੇ ਹੁੰਦੇ ਆ ਕਿ ਹਾਂ ਬਈ ਆਪਾਂ ਨਿਕਲ ਜਾਈਏ, ਲੋਕੀ ਰਹਿ ਜਾਣ।
ਹੌਲੀ। ਆਏ ਹਾਏ ਹਾਏ
ਫਿਰ ਕਹਿੰਦੇ ਗਿੱਟਿਆਂ 'ਚ ਮਾਰੀ ਮੇਰੇ, ਗਿੱਟਿਆਂ 'ਚ ਮਾਰੀ ਇਹਨੇ ਮੇਰੇ। ਆ ਸਿੱਧੀ ਗੱਲ ਕਿ ਜਦ ਪਤਾ ਲੱਗਣਾ ਧੁੰਦ ਇੰਨੀ ਆ, ਗੱਡੀ ਆਰਾਮ ਨਾਲ ਆਣ ਡਈ ਆ ਅੱਗੋਂ, ਪਰ ਰੁਕ ਜਾਓ।
ਹਾਏ। ਸ਼ੇਰ ਬਣ ਕੇ ਬੈਠਾ ਵਿੱਚੇ ਘੁੱਗੂ ਜਿਹਾ। ਮੈਂ ਕਿਹਾ ਸਕੂਲ ਚਲ ਜਾ, ਰਹਿਣ ਦੇ। ਕਹਿੰਦਾ ਨਹੀਂ, ਮੈਂ ਤੇ ਜਾਣਾ, ਛੁੱਟੀ ਕਰ ਲਈ ਇਹਨੇ ਸਕੂਲ ਤੋਂ ਅੱਜ। ਮੈਂ ਕਿਹਾ ਬਾਅਦ ਚ ਵੀ ਛੁੱਟੀਆਂ ਹੋਣੀਆਂ, ਵੀ ਤੂੰ ਨਾ ਕਰ। ਕਹਿੰਦਾ ਨਹੀਂ, ਮੈਂ ਤੇ ਜਾਣਾ ਨਹੀਂ। ਭੂਜੀ ਨੂੰ ਕਹਿ ਤਾ ਮੇਰਾ ਹੋਮਵਰਕ ਲੈ ਆਇਓ ਭੂਜੀ।
ਨਿਸ਼ਾਨ।
ਪਹੁੰਚ ਗਏ ਅਸੀਂ ਰਾਜਾ ਸਾਂਸੀ ਤੇ ਬਸ ਥੋੜਾ ਜਿਹਾ ਰਸਤਾ ਹੋਰ ਆ ਤੇ ਉਧਰੋਂ ਭਾਈ ਸਾਹਿਬ ਦਾ ਫੋਨ ਆ ਗਿਆ ਕਿ ਮੈਂ ਪਹੁੰਚ ਗਿਆ। ਇਮੀਗ੍ਰੇਸ਼ਨ ਹੋ ਰਹੀ ਹੈ ਨਾ, ਇਮੀਗ੍ਰੇਸ਼ਨ ਹੋਣੀ ਆ ਤੇ ਆਪਣੇ ਚੁੱਕਣੇ ਆ ਲਗੇਜ ਵਗੈਰਾ, ਤੇ ਸ਼ਾਇਦ ਆਪਾਂ ਵੀ ਉਹਦੇ ਜੇ ਨੂੰ ਪਹੁੰਚਾਂਗੇ ਤੇ ਉਹਨਾਂ ਉਹ ਵੀ ਆ ਜਾਣਗੇ ਬਾਹਰ।
ਹਾਂਜੀ ਹਾਂਜੀ।
ਟਾਈਮ ਤੇ ਹੀ ਆ, ਉਹ ਵੀ ਟਾਈਮ ਤੇ, ਇਧਰੋਂ ਅਸੀਂ ਵੀ ਟਾਈਮ ਤੇ।
ਸਿੰਗਾਪੁਰ ਵਾਲੇ ਆਏ।
ਲਓ ਜੀ, ਇੰਗਲੈਂਡ ਵਾਲੇ ਆ ਗਏ।
आप कितने बजे आए?
आपका मैसेज रोजर है। हमारे पास यहाँ पे इनके रिगार्डिंग कोई भी मैसेज
हाँ, दस बजे। आप बता देते तो मैं नहीं आता, मैं रेस्ट करता।
मना कर दिया।
तो मैं आ गया, क्या हुआ भाई?
ਲਓ ਜੀ, ਪਹੁੰਚ ਗਏ ਬਾਹਰ।
ਬਾਬਾ ਜੀ ਪਹੁੰਚ ਚੁੱਕੇ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਨਿਆ ਨੀ।
ਸ਼ਾਬਾਸ਼, ਸ਼ਾਬਾਸ਼।
ਗੱਡੀ ਵਿੱਚ
ਬਾਹਰ ਜਾ ਕੇ ਸਵਾਗਤ ਕਰੋ ਯਾਰ, ਤੁਸੀਂ ਭੀੜ 'ਚ ਹੀ ਸਵਾਗਤ ਕਰੀ ਜਾਂਦੇ ਹੋ।
ਅਸੀਂ ਇੱਥੇ ਕਰ ਦਾਂਗੇ।
ਜਾ ਕੇ ਫੋਟੋ ਖਿੱਚਦੇ ਆਂਦਿਆਂ ਹੀ ਆਪਾਂ ਤਾਜ਼ਾ ਚਾਹ ਦਾ ਗਲਾਸ ਕੱਪ ਜਿਹੜਾ ਵਾ।
ਤਾਂ ਤਾਜ਼ਾ ਤਾਂ ਨਹੀਂ, ਦੋ ਘੰਟੇ ਹੋ ਗਏ ਭਰਾ ਬਣੀ ਨੂੰ।
ਚਲੋ ਜੋ ਵੀ ਹੈ, ਬਟ ਗਰਮ ਗਰਮਾ ਗਰਮ ਚਾਹ
ਗਰਮਾ ਗਰਮ ਚਾਏ।
ਲਿਆਓ ਸਾਨੂੰ ਵੀ ਦਿਓ ਥੋੜੀ ਜਿਹੀ ਚਾਹ।
ਲਓ ਜੀ,
ਚਾਹ ਪੀਏ ਤੇ ਰੱਬ ਦੇ ਗੁਣ ਗਾਈਏ। ਬਸ ਛੱਡ ਦੋ, ਛੱਡ ਦੋ।
ਚਲੋ ਨਾਲ ਸਾਲ ਦੇ ਕੁਛ ਕੱਢ ਕੇ ਵਿੱਚੋਂ ਵੇਸਣ ਕੋਈ ਉਹ ਦੂਜਾ
ਨਾਲ ਵੇਸਣ ਆ ਤੇ ਹੋਰ ਕੀ ਆ?
ਪਿੰਨੀਆਂ
ਪਿੰਨੀਆਂ। ਚਲੋ।
ਖੋਲੀਆਂ ਨਹੀਂ ਅਜੇ ਤੱਕ ਵਿਚਾਰਾ। ਦਿਖਾਓ ਚਾਚਾ ਜੀ ਪਿੰਨੀ ਵੇਸਣ ਆਲਾ ਸਾਹਿਬ।
ਨਹੀਂ।
ਸਤਿ ਸ੍ਰੀ ਅਕਾਲ ਜੀ।
ਚਲਿਏ।
For thee
ਚਲੋ।
ਚਾਹ ਪੀ ਲਈ ਹੈ, ਪਿੰਨੀਆਂ ਖਾ ਲਈਆਂ, ਵੇਸਣ ਖਾ ਲਿਆ।
is soaring through the clouds. When you will land at the airport from the glorious heaven above, I shall be waiting for thee.
so ਹਾਂਜੀ ਸਾਵਲ ਜੀ, ਪੀ ਲਈ? ਚਲੋ ਜੀ, ਚੱਲਦੇ ਹਾਂ ਹੁਣ ਘਰ। ਬੜਾ ਗੰਦਾ ਆ। ਹਾਂ, ਬੜਾ ਹੀ। ਆਉਂਦਿਆਂ ਰੋਟੀ, ਆਲੂ ਵਾਲੇ ਪ੍ਰਸ਼ਾਦੇ ਛਕ ਕੇ, ਪਰੌਂਠੇ ਖਾ ਕੇ ਤੇ ਸਨੀ ਭਾਜੀ ਹੁਣੀ ਗਏ ਨੇ ਸੌਂ। ਤੇ ਹੁਣ ਬਾਕੀ ਅਸੀਂ ਵੀ ਫਿਰ ਥੋੜ੍ਹਾ ਬਹੁਤਾ ਕੰਮ ਕੁਮ, ਰੋਟੀ ਰਾਟੀ ਮੈਂ ਰਾਤ ਰਾਤ ਦੀ ਬਣਾਉਣ ਲੱਗ ਪਈ ਕਿਉਂਕਿ ਦੁਪਹਿਰੇ ਪਹੁੰਚੇ ਹਾਂ। ਤੇ ਹੁਣ ਬਾਕੀ ਫੈਮਿਲੀ ਮੈਂਬਰ ਆ ਗਏ ਨੇ ਘਰ, ਜਿਹੜੇ ਵਿਚਾਰੇ ਦਿਹਾ ਦਿਹਾੜੀਆਂ ਤੇ ਗਏ ਆ। ਪ੍ਰਾਈਵੇਟ ਜੋਬ ਦਿਹਾੜੀਏ ਹੁੰਦੀ ਆ, ਸਾਨੂੰ ਕੋਈ ਸ਼ਰਮ ਨਹੀਂ ਇਹਦੇ 'ਚ ਹੈਗੀ। ਆ ਦਿਹਾੜੀ ਲਾ ਕੇ ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਗੋ ਗੋ- ਗੋਭੀ ਦਾ ਫੁੱਲ ਤੁਸੀਂ ਪ੍ਰੈਜ਼ੈਂਟ ਕਰਨਾ ਚੰਗੀ ਤਰ੍ਹਾਂ ਜੇ। ਆਹ ਸੁੱਤਾ ਪਿਆ ਦਲਜੀਤ ਜੀ, ਆ ਜਾਓ। ਆ ਭਾਈ ਸਾਹਿਬ ਸੌ ਗਏ ਨੇ ਆ ਕੇ।
ਸੁੱਤਾ ਤੇ ਫਿਰ ਕਾਹਦੇ ਲਈ ਖਾਣਾ? ਸੁੱਤਾ ਤੇ ਫਿਰ ਕਾਹਦੇ ਲਈ ਖਾਣਾ ਜੀ?
ਹੂੰ।
ਸੁੱਤੇ ਨੂੰ ਕਾਹਦੇ ਲਈ ਖਾਣਾ ਫਿਰ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੇਖ ਲਾ।
ਨਹੀਂ
ਨਹੀਂ, ਸੌ ਲਿਆ ਉਹਨੇ ਡੇਢ ਘੰਟਾ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ। ਹੋਰ ਠੀਕ ਠਾਕ?
ਤੁਹਾਡੇ ਲਈ ਪ੍ਰੈਜ਼ੈਂਟ ਲਿਆਂਦਾ ਸੀ ਮੈਂ।
ਆਹ thank you ਜੀ, thank you ਤੁਹਾਡਾ ਬੜਾ। ਤੁਸੀਂ ਸਾਰੇ ਫੁੱਲ ਚੱਕੀ ਜਾਂਦੇ ਹੋ ਹੈਂ।
ਸਤਿ ਸ਼੍ਰੀ ਅਕਾਲ।
ਆ ਲੈ ਬੇਬੇ, ਤੈਨੂੰ ਪ੍ਰੈਜ਼ੈਂਟ ਦੇਣਾ ਮੈਂ।
ਉੱਠ ਖੜਾ ਹੋ, ਉੱਠ ਖੜਾ ਹੋ, ਖੜਾ ਹੋ, ਮੈਂ ਨਹੀਂ ਏਦਾਂ ਮਿਲਣਾ।
ਆ ਲੈ, ਆ ਜਾ। ਉਹ ਕੀ ਗੱਲ ਆ?
ਲੈ ਤੂੰ ਹੱਦ ਹੋ ਗਈ ਆ, ਸੁਸਤੀ ਪਾ ਕੇ ਬੈਠਾ ਏ।
ਲੈ ਲੈ ਹਾਂ। ਹੋਰ ਸੁਣਾ, ਠੀਕ ਠਾਕ?
ਹੂੰ, ਠੀਕ ਠਾਕ, ਵਧੀਆ, ਤੂੰ ਸੁਣਾ।
ਹੂੰ, ਕਿਆ ਬਾਤ ਹੈ, ਕਿਆ ਬਾਤ।
ਅਸੀਂ ਤਾਂ ਰੱਖ ਨੂੰ ਨਹੀਂ ਲਿਆ।
ਆ ਲੈ।
ਗੋਭੀ ਲਿਆਓ ਹੁਣ ਮੈਨੂੰ ਦੇ ਦੋ, ਮੈਂ ਇਹਦੀ ਸ- ਮੈਂ ਉਹਦੇ ਚੌਲ ਬਣਾ ਲਾਂਗੀ।
ਹਾਂ, ਲਓ ਜੀ,
ਆਹੋ।
ਹਾਂ।
ਇਸ ਗੋਭੀ ਦੇ ਤੁਸੀਂ ਚੌਲ ਬਣਾ ਲਿਓ।
ਅਹ ਬੜਾ ਛੋਟਾ ਜਿਹਾ ਫੁੱਲ ਹੈ, ਬੜਾ ਕਿਊਟ ਜਿਹਾ।
ਹੈਲੋ।
ਪਹਿਲਾਂ ਠੀਕ ਠੀਕ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵਲੋਗ the and. ਸਾਰਿਆਂ ਨੇ ਮਿਲ ਲਿਆ, ਚਾਹ ਪਾਣੀ ਪੀ ਲਿਆ, ਰੋਟੀ ਡਿਨਰ ਵੀ ਕਰ ਲਿਆ। ਵੈਸੇ ਆਪਾਂ ਵੀਡੀਓ ਬਣਾਈ ਨਹੀਂ ਬਾਅਦ ਵਿੱਚ। ਤੇ ਸਭ ਨੇ ਮਿਲ ਲਿਆ ਤੇ ਉੱਧਰ ਜਿਹੜਾ ਕਿਆ ਉਹ ਪਿਛਲੇ ਕਮਰੇ 'ਚ ਵੜ ਕੇ ਆਪਸ 'ਚ ਗੱਲਾਂ ਬਾਤਾਂ ਕਰਨ ਡੇ, ਪਤਾ ਨਹੀਂ ਕੀ ਕਰਨ ਡੇ ਆ। ਤੇ ਬਸ ਟਾਈਮ ਨਿਕਲ ਗਿਆ, ਸਾਢੇ ਨੌ ਦਸ ਵੱਜ ਗਏ ਆ ਤੇ ਨੀਂਦ ਆਉਣ ਡਈ ਆ। ਸਾਡਾ ਤਾਂ ਟਾਈਮ ਇਹੀ ਆ, ਸਾਢੇ ਨੌ ਸੌਂ ਜਾਈਦਾ ਆ ਬਸ। ਤੇ ਨਹੀਂ ਤੇ ਫਿਰ ਜੇ ਸਾਢੇ ਨੌ ਦਸ ਵਜੇ ਤੱਕ ਨਹੀਂ ਸੁੱਤੇ ਤੇ ਫਿਰ ਬਾਰਾਂ ਇੱਕ ਵਜੇ ਤੋਂ ਬਾਅਦ ਨੀਂਦ ਆਉਂਦੀ ਆ। ਸੋ ਆਪਾਂ ਜਿਹੜਾ ਟਾਈਮ ਨਹੀਂ ਸੌਂ ਜਾਂਦੇ ਆ। ਤੇ ਇਹ ਸੀ ਅੱਜ ਦਾ ਸਾਡਾ ਛੋਟਾ ਜਿਹਾ ਵਲੌਗ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਆਪੋ ਆਪਣੇ ਕਮਰਿਆਂ 'ਚ ਚਲ ਗਏ ਨੇ।